ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਪਹਿਲਾ। ਕੁਬੁੱਧ ਡੁਮ ਕੁਬੁੱਧ ਡੂਮਣੀ ਕੁਦਇਆ ਕਸਾਇਣ।
ਹਾਂਜੀ, ਇਸ ਨੂੰ ਕੁਬੁੱਧ ਡੂਮਣੀ ਦਲੈਂਕੜ ਨਾਲ ਹੀ ਉਚਾਰਨ ਕਰਨੇ ਆ। ਕੁਬੁੱਧ ਡੂਮਣੀ ਕੁਦਇਆ ਕਸਾਇਣ।
ਕੁਬੁੱਧ ਡੂਮਣੀ ਕੁਦਇਆ ਕਸਾਇਣ। ਪਰ ਨਿੰਦਾ ਘਾਟ ਚੂਹੜੀ ਮੁੱਠੀ ਕ੍ਰੋਧ ਚੰਡਾਲ।
ਹਾਂਜੀ, ਪਰ ਨਿੰਦਾ ਘਟ ਚੂਹੜੀ, ਇੱਥੇ ਠਮਕ ਲਾ ਦੇਣੀ ਹੈ। ਹਾਹਾ ਵਿੱਚ ਉਚਾਰਨ ਕਰਨਾ ਹੈ ਚੂਹੜੀ। ਪਰ ਨਿੰਦਾ ਘਟ ਚੂਹੜੀ ਮੁੱਠੀ ਕ੍ਰੋਧ ਚੰਡਾਲ।
ਕਾਰੀ ਕੱਢੀ ਕਿਆ ਥੀਐ ਜਾਂ ਚਾਰੇ ਬੈਠੀਆ ਨਾਲ। ਸੱਚ ਸੰਜਮ ਕਰਨੀ ਕਾਰਾਂ ਨਾਵਣ ਨਾਉ ਜਪੇਹੀ।
ਨਾਵਣ ਪਦ ਜਿਹੜਾ ਹੈ ਭਾਰਾ ਉਚਾਰਨ ਕਰਨਾ ਹੈ। ਨਾਵਣ ਨਾਵ ਜਪੇਹੀ।
ਨਾਨਕ ਅੱਗੈ ਊਤਮ ਸੇਈ ਜੇ ਪਾਪਾ ਪੰਦ ਨਾ ਦੇਹੀ।
ਹਾਂ, ਜੇ ਪਾਪਾਂ ਪੰਦ ਨਾ ਦੇਹੀ, ਪੰਦ ਪਦ ਤੇ ਠਮਕ ਲਾ ਦੇਣੀ।
ਮਹੱਲਾ ਪਹਿਲਾ। ਕਿਆ ਹੰਸ ਕਿਆ ਬਗੁਲਾ ਜਾ ਕਉ ਨਦਰ ਕਰੇ। ਜੋ ਤਿਸ ਭਾਵੈ ਨਾਨਕਾ ਕਾਗਹੁ ਹੰਸ ਕਰੇ। ਪੌੜੀ। ਕੀਤਾ ਲੋੜੀਐ ਕੰਮ ਸੋ ਹਰ ਪਹਿ ਆਖੀਐ। ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਸੰਤਾਂ ਸੰਗ ਨਿਧਾਨ ਅੰਮ੍ਰਿਤ ਚਾਖੀਐ। ਭੈ ਭੰਜਨ ਮਿਹਰਵਾਨ।
ਮਿਹਰਵਾਨ ਸਿਹਾਰੀ ਨਾਲ ਮਿਹਰਵਾਨ ਲਾ ਨਹੀਂ ਲਾਉਣੀ। ਭੈ ਭੰਜਨ ਮਿਹਰਵਾਨ।
ਭੈ ਭੰਜਨ ਮਿਹਰਵਾਨ ਦਾਸ ਕੀ ਰਾਖੀਐ। ਨਾਨਕ ਹਰ ਗੁਣ ਗਾਏ ਅਲਖ ਪ੍ਰਭ ਲਾਖੀਐ।
ਸ਼ਲੋਕ ਮਹੱਲਾ ਤੀਜਾ। ਜੀਉ ਪਿੰਡ ਸਭ ਤਿਸ ਕਾ ਸਭਸੈ ਦੇ ਆਧਾਰ। ਨਾਨਕ ਗੁਰਮੁਖ ਸੇਵੀਐ ਸਦਾ ਸਦਾ ਦਾਤਾਰ। ਹਉ ਬਲਿਹਾਰੀ ਤਿਨ ਕਾ ਜਿਨ ਧਿਆਇਆ ਹਰ ਨਿਰੰਕਾਰ। ਓਨਾ ਕੇ ਮੁਖ ਸਦ ਉਜਲੇ।
ਉਹਨਾਂ ਕੇ ਮੁਖ ਸਾਧ ਉਜਲੇ, ਮੁਖ ਪਦ ਤੇ ਠਮਕ ਲਾ ਦੇਣੀ ਹੈ। ਸਾਧ ਪੋਲਾ ਬੋਲਣਾ, ਉਜਲੇ ਪਦ ਕਸ ਕੇ ਉਚਾਰਨ ਕਰਨਾ।
ਓਨਾ ਨੂੰ ਸਭ ਜਗਤ ਕਰੇ ਨਮਸਕਾਰ।
ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ।
ਮਹੱਲਾ ਤੀਜਾ। ਸਤਿਗੁਰ ਮਿਲਿਆ ਉਲਟੀ ਭਈ, ਨਵ ਨਿਧ ਖਰਚਿਓ ਖਾਉ।
ਅਠਾਰਹ ਸਿੱਧੀ ਪਿੱਛੈ ਲੱਗੀਆ ਫਿਰਨ, ਨਿਜ ਘਰ ਵਸੈ ਨਿਜ ਥਾਇ। ਅਨਹਦ ਧੁਨੀ ਸਦ ਵਜਦੇ।
ਵੱਜਦੇ ਦਰਮਿਆਨਾ ਦਾ ਉਚਾਰਨ ਕਰਨਾ, ਅਨਹਦ ਧੁਨੀ ਸਦ ਵੱਜਦੇ।
ਅਨਹਦ ਧੁਨੀ ਸਦ ਵਜਦੇ, ਉਨ ਮਨ ਹਰ ਲਿਵ ਲਾਇ। ਨਾਨਕ ਹਰ ਭਗਤ ਤਿਨਾ ਕੈ ਮਨ ਵਸੈ, ਜਿਨ ਮਸਤਕ ਲਿਖਿਆ ਧੁਰ ਪਾਇ। ਪੌੜੀ। ਹਉ ਢਾਡੀ ਹਰ ਪ੍ਰਭ ਖਸਮ ਕਾ, ਹਰ ਕੈ ਦਰ ਆਇਆ। ਹਰ ਅੰਦਰ ਸੁਣੀ ਪੂਕਾਰ।
ਇਕੱਠਾ ਪੁਕਾਰ।
ਹਰ ਅੰਦਰ ਸੁਣੀ ਪੁਕਾਰ, ਢਾਡੀ ਮੁਖ ਲਾਇਆ।
ਹਾਂ, ਇਹ ਜਿਹੜਾ ਢਾਡੀ ਪਦ ਹੈ, ਦੋਵੇਂ ਢੱਡੇ ਉਚਾਰਨ ਕਰਨੇ ਆ, ਇੱਕ ਡੱਡਾ ਨਹੀਂ ਲਾਉਣਾ। ਅੰਦਰ ਹਰ ਅੰਦਰ ਸੁਣੀ ਪੁਕਾਰ, ਢਾਡੀ ਮੁਖ ਲਾਇਆ।
ਹਰ ਅੰਦਰ ਸੁਣੀ ਪੁਕਾਰ, ਢਾਡੀ ਮੁਖ ਲਾਇਆ। ਹਰ ਪੁੱਛਿਆ ਢਾਡੀ ਸੱਦ ਕੈ, ਕਿਤ ਅਰਥ ਤੂੰ ਆਇਆ। ਨਿਤ ਦੇਵਹੁ ਦਾਨ ਦਇਆਲ ਪ੍ਰਭ।
ਹਰ ਪੁੱਛਿਆ ਢਾਡੀ ਸੱਦ ਕੈ, ਹਰ ਇੱਥੇ ਯਮਕ ਲੱਗ ਜੇਗੀ।
ਹਰ ਪੁੱਛਿਆ ਢਾਡੀ ਸੱਦ ਕੈ, ਕਿਤ ਅਰਥ ਤੂੰ ਆਇਆ।
ਕਿਤ ਅਰਥ ਤੂੰ ਆਇਆ।
ਨਿਤ ਦੇਵਹੁ ਦਾਨ ਦਇਆਲ ਪ੍ਰਭ, ਹਰ ਨਾਮ ਧਿਆਇਆ। ਹਰ ਦਾਤਾ ਹਰ ਨਾਮ ਜਪਾਇਆ, ਨਾਨਕ ਪੈ ਨਾਇਆ। ਸੁਧ।
ਹਾਂ, ਇਹ ਦੋ ਜਿਹੜੇ ਅੱਖਰ ਹਨ ਸੁੱਧ, ਇਹ ਪੜ੍ਹਨੇ ਉਚਾਰਨ ਕਰਨਾ ਹੈ, ਇਹਨਾਂ ਇਸ ਪਦ ਨੂੰ ਛੱਡਣਾ ਨਹੀਂ, ਯਾਨੀ ਇਹ ਸੁੱਧ ਕੀਤੀ ਹੋਈ ਬਾਣੀ ਹੈ ਤੇ ਇਸ ਨੂੰ ਸੁੱਧ ਪੜ੍ਹੋ ਅਤੇ ਇਸ ਨੂੰ ਪੜ੍ਹ ਕੇ ਵਾਹਿਗੁਰੂ ਦੀ ਸੁੱਧ ਜਿਹੜੀ ਗਿਆਤ ਹੈ ਉਹ ਹਾਸਲ ਕਰੋ, ਯਾਨੀ ਇਹ ਛੱਡ ਕੇ ਨਹੀਂ ਜਾਣਾ, ਸੁੱਧ ਪੜ੍ਹਨਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਰਾਗ ਕਬੀਰ ਜੀਉ ਕਾ ਏਕ ਸੁਆਨ ਕੈ ਘਰ ਗਾਵਣਾ।
ਘਰ ਤੇ ਠਮਕ ਲੱਗ ਜੇਗੀ। ਏਕ ਸਵਾਨ ਕੈ ਘਰ ਗਾਵਣਾ, ਯਾਨੀ ਜਿਵੇਂ ਪਿੱਛੇ ਸ਼ਬਦ ਆਇਆ ਸ੍ਰੀ ਰਾਗ ਦੇ ਵਿੱਚ, ਏਕ ਸਵਾਨ ਦੁਇ ਸਵਾਨੀ ਨਾਲ, ਭਲਕੇ ਭੌਕਹਿ ਸਦਾ ਬਿਆਲ, ਕੂਰ ਛੁੜਾ ਛੁਰਾ ਮੁੱਠਾ ਮਰਦਾਰ, ਧਾਨਕ ਰੂਪ ਰਹਾ ਕਰਤਾਰ। ਉਧਰ ਇਸ਼ਾਰਾ ਹੈ ਵੀ ਉਸ ਘਰ ਵਿੱਚ ਗਾਉਣਾ, ਯਾਨੀ ਉਹ ਚੌਥੇ ਘਰ ਦੇ ਵਿੱਚ ਹੈ, ਵੀ ਇਹ ਜਿਹੜਾ ਸ਼ਬਦ ਹੈ ਚੌਥੇ ਘਰ ਸੁਰਤਾਲ ਦੇ ਵਿੱਚ ਇਸ ਸ਼ਬਦ ਨੂੰ ਗਾਇਨ ਕਰਨਾ ਹੈ। ਇਹਦਾ ਇਹ ਭਾਵ ਹੈ ਏਕ ਸਵਾਨ ਕੈ ਘਰ ਗਾਵਣਾ।
ਜਨਨੀ ਜਾਣਤ ਸੁਤ ਬੜਾ ਹੋਤ ਹੈ।
ਸੁਤ ਪੋਲਾ ਹੀ ਉਚਾਰਨ ਕਰਨਾ ਹੈ। ਜਨਨੀ ਜਨਨੀ ਜਾਣਤ ਸੁਤ ਵੱਡਾ ਹੋਤ ਹੈ।
ਜਨਨੀ ਜਾਣਤ ਸੁਤ ਵੱਡਾ ਹੋਤ ਹੈ, ਇਤਨਾ ਕੋ ਨਾ ਜਾਣੈ।
ਇਹ ਪਾਠ ਯਾਨੀ ਹੈ ਸੰਬੰਧਕ ਹੀ, ਥੋੜਾ ਜਿਹਾ ਲਮਕਾ ਕੇ ਉਚਾਰਨ ਕਰਨਾ ਹੈ। ਇਤਨਾ ਕੁ ਨਾ ਕਹਿਣਾ ਇਤਨਾਕ, ਨਾ ਕਹਿਣਾ ਇਤਨਾ ਕੁ, ਸੰਬੰਧਕ ਲਮਕਾ ਕੇ ਉਚਾਰਨ ਕਰਨਾ ਹੈ। ਇਤਨਾ ਕੁ, ਇੱਥੇ ਯਮਕ ਲਾ ਦੇਣੀ ਹੈ। ਇਤਨਾ ਕੁ ਨਾ ਜਾਣੈ ਜੇ ਦਿਨ ਦਿਨ ਆਵਦ ਘਟਤ ਹੈ।
ਜਨਨੀ ਜਾਣਤ ਸੁਤ ਵੱਡਾ ਹੋਤ ਹੈ, ਇਤਨਾ ਕੋ ਨ ਜਾਣੈ ਜੇ ਦਿਨ ਦਿਨ ਅਵਧ ਘਟਤ ਹੈ। ਮੋਰ ਮੋਰ ਕਰ ਅਧਿਕ ਲਾਡ ਧਰ।
ਮੂਰ ਮੂਰ ਕਰ ਅਧਿਕ ਲਾਡ ਧਰ, ਮੇਰਾ ਮੇਰਾ ਕਰਕੇ ਮਾਤਾ ਬਹੁਤ ਪਿਆਰ ਕਰਦੀ ਹੈ।
ਪੇਖਤ ਹੀ ਜਮ ਰਾਉ ਹਸੈ।
ਹੱਸੈ ਪੇਖਤ ਹੀ ਜਮਰਾਓ ਹੱਸੈ।
ਪੇਖਤ ਹੀ ਜਮ ਰਾਉ ਹਸੈ, ਐਸਾ ਤੈਂ ਜਗ ਭਰਮ ਲਾਇਆ।
ਐਸਾ ਇੱਥੇ ਵਿਸਰਾਮ ਲੱਗ ਜਾਏਗਾ। ਤੈਂ ਜਗ ਭਰਮ ਲਾਇਆ।
ਐਸਾ ਤੈਂ ਜਗ ਭਰਮ ਲਾਇਆ, ਕੈਸੇ ਬੂਝੈ ਜਬ ਮੋਹਿਆ ਹੈ ਮਾਇਆ।
ਹਾਂਜੀ, ਜਬ ਮੋਹਿਆ ਹੈ ਮਾਇਆ, ਇੱਥੇ ਹੈ ਪਦ ਤੇ ਠਮਕ ਲਾ ਦੇਣੀ ਹੈ, ਹੈ ਮਾਇਆ ਨਹੀਂ ਕਹਿਣਾ।
ਰਹਾਉ। ਕਹਿਤ ਕਬੀਰ ਛੋੜ ਵਿਖਿਆ ਰਸ, ਇਤ ਸੰਗਤ ਨਿਹ ਚਉ ਮਰਨਾ। ਰਮਈਆ ਜਪਹੁ ਪ੍ਰਾਣੀ, ਅਨੰਤ ਜੀਵਨ ਬਾਣੀ, ਇਨ ਬਿਦ ਭਵ ਸਾਗਰ ਤਰਣਾ। ਜਾਂ ਤਿਸ ਭਾਵੈ ਤਾਂ ਲਾਗੈ ਭਾਉ, ਭਰਮ ਭੁਲਾਵਾ ਵਿੱਚੋ ਹੋ ਜਾਏ। ਉਪਜੈ ਸਹਿਜ ਗਿਆਨ ਮਤ ਜਾਗੈ।
ਗਿਆਨ ਮਤ ਜਿਹੜਾ ਪਾਠ ਹੈ ਨਾ, ਇਹ ਸੰਬੰਧਕ ਪਾਠ ਹੈ। ਉਪਜੈ ਸਹਿਜ ਗਿਆਨ ਮਤ ਜਾਗੈ।
ਉਪਜੈ ਸਹਿਜ ਗਿਆਨ ਮਤ ਜਾਗੈ, ਗੁਰ ਪ੍ਰਸਾਦ ਅੰਤਰ ਲਿਵ ਲਾਗੈ। ਇਤ ਸੰਗਤ ਨਾਹੀ ਮਰਣਾ।
ਇਤ ਸੰਗਤ ਨਾਹੀ ਮਰਣਾ।
ਇਤ ਸੰਗਤ ਨਾਹੀ ਮਰਣਾ, ਹੁਕਮ ਪਛਾਨ ਤਾ ਖਸਮੈ ਮਿਲਣਾ।
ਰਹਾ।
ਰਹਾਉ ਦੂਜਾ।
ਸ੍ਰੀ ਰਾਗ ਤ੍ਰਿਲੋਚਨ ਕਾ।
ਮਾਇਆ ਮੋਹ ਮਨ ਅਗ ਲੜਾ ਪ੍ਰਾਣੀ।
ਹਾਂ, ਇਸ ਨੂੰ ਅੱਗ ਲੜਾ ਉਚਾਰਨ ਕਰਨਾ, ਆਗ ਲੜਾ ਨਹੀਂ ਕਹਿਣਾ। ਆਗਲ ਦੇ ਵਿੱਚ ਡੈਸ਼ ਦੇ ਕੇ ਅੜਾ ਉਚਾਰਨ ਕਰਨਾ, ਪਾਠ ਇਕੱਠਾ ਹੀ ਹੈ। ਮਾਇਆ ਮੋਹ ਮਨ ਅੱਗ ਲੜਾ ਪ੍ਰਾਣੀ।
ਮਾਇਆ ਮੋਹ ਮਨ ਅਗ ਲੜਾ ਪ੍ਰਾਣੀ, ਜਰਾ ਮਰਨ ਭਉ ਵਿਸਰ ਗਿਆ।
ਜਰਾ ਮਰਨ ਭਉ, ਇੱਥੇ ਠਮਕ ਲੱਗ ਜੇਗੀ, ਵਿਸਰ ਗਿਆ।
ਕੁਟੰਬ ਦੇਖ ਵਿਗਸਹਿ ਕਮਲਾ ਜਿ।
ਕੁਟੰਬ ਦੇਖ ਬਿਗਸਹਿ ਕਮਲਾ ਜਿਉ, ਬਿਗਸਹਿ ਤੇ ਠਮਕ ਲੱਗੀ।
ਕੁਟੰਬ ਦੇਖ ਬਿਗਸਹਿ ਕਮਲਾ ਜਿ, ਪਰ ਘਰ ਜੋ ਹੈ ਕਪਟ ਨਰਾ। ਦੂੜਾ ਆਇਓ ਹੈ ਜਮਹਿ ਤਣਾ।
ਹਾਂ, ਦੂੜਾ ਆਇਓ ਜਮਹਿ ਤਣਾ।
ਤਿਨ ਅਗ ਲੜੈ ਮੈਂ ਰਹਿਣ ਨਾ ਜਾਏ ਜਾਏ।
ਇਹ ਵੀ ਧਿਆਨ ਨਾਲ ਪਾਠ ਉਚਾਰਨ ਕਰਨਾ ਹੈ। ਤਿੰਨ ਅੱਗ ਲੜੈ ਮੈਂ, ਜਿਹੜਾ ਅੱਗ ਲੜੈ ਮੈਂ ਪਾਠ ਹੈ ਨਾ, ਇਹ ਸੰਬੰਧਕ ਪਾਠ ਹੈ। ਇਹਦਾ ਅਰਥ ਹੈ ਸਾਹਮਣੇ। ਤਿੰਨ ਅੱਗ ਲੜੈ ਮੈਂ, ਮੈਂ ਜਿਹੜਾ ਹੈ ਇਹਨੂੰ ਨਾਸਕੀ ਨਹੀਂ ਉਚਾਰਨ ਕਰਨਾ ਇੱਥੇ, ਮੈਂ ਨਹੀਂ ਕਹਿਣਾ। ਤਿੰਨ ਅੱਗ ਲੜੈ ਮੈਂ ਰਹਿਣ ਨਾ ਜਾਏ।
ਕੋਈ ਕੋਈ ਸਾਜਣ ਆਏ ਕਹੈ, ਮਿਲ ਮੇਰੇ ਬੀਠੁਲਾ ਲੈ ਬਾਹੜੀ ਵਲਾਇ। ਮਿਲ ਮੇਰੇ ਰਮਈਆ ਮੈਂ ਲੇਹ ਛਡਾਇ।
ਛੱਡਾਏ ਕਸਕੇ ਨਹੀਂ, ਮੈਂ ਲੇਹ ਛਡਾਏ।
ਮੈਂ ਲੇਹ ਛਡਾਇ। ਰਹਾਉ। ਅਨਿਕ ਅਨਿਕ ਭੋਗ ਰਾਜ ਬਿਸਰੇ ਪ੍ਰਾਣੀ, ਸੰਸਾਰ ਸਾਗਰ ਪੈ ਅਮਰ ਭਇਆ। ਮਾਇਆ ਮੂਠਾ ਚੇਤਸ ਨਾਹੀ।
ਹਾਂ, ਮੁੱਠਾ ਨਹੀਂ ਕਹਿ ਦੇਣਾ ਇਸ ਨੂੰ, ਮੂਠਾ ਦਲੈਂਕੜ ਨਾਲ ਉਚਾਰਨ ਕਰਨਾ। ਮਾਇਆ ਮੂਠਾ ਚੇਤਸ ਨਾਹੀ।
ਜਨਮ ਗਵਾਇਓ ਆਲਸੀਆ, ਬਿਖਮ ਘੋਰ ਪੰਥ ਚਾਲਣਾ ਪ੍ਰਾਣੀ। ਰਵ ਸਸ ਤਹ ਨ ਪ੍ਰਵੇਸੰ, ਮਾਇਆ ਮੋਹ ਤਬ ਵਿਸਰ ਗਿਆ। ਜਾਂ ਤਜੀਅਲੇ ਸੰਸਾਰੰ, ਆਜ ਮੇਰਾ ਮਨ ਪ੍ਰਗਟ ਭਇਆ ਹੈ।
ਆਜ ਮੇਰੇ ਮਨ ਪ੍ਰਗਟ ਭਇਆ ਹੈ।
ਆਜ ਮੇਰਾ ਮਨ ਪ੍ਰਗਟ ਭਇਆ ਹੈ। ਪੇਖੀਅਲੇ ਧਰਮ ਰਾਉ, ਤਹ ਕਰ ਦਲ ਕਰਨ ਮਹਾਬਲੀ।
ਇਹ ਕਰਦਲ ਇਕੱਠਾ ਨਹੀਂ ਕਹਿਣਾ। ਤਹ ਕਾਰ ਦਾਲ ਕਰਨ ਮਹਾਬਲੀ।
ਤਹ ਕਰ ਦਲ ਕਰਨ ਮਹਾਬਲੀ, ਤਿਨ ਅਗ ਲੜਾ ਮੈਂ ਰਹਿਣ ਨਾ ਜਾਏ।
ਤਿਨ ਅੱਗ ਲੜੈ ਮੈਂ ਰਹਿਣ ਨਾ ਜਾਏ।
ਜੇ ਕੋ ਮੂੰਹ ਉਪਦੇਸ਼ ਕਰਤ ਹੈ, ਤਾ ਵਣ ਤ੍ਰਿਣ ਰਤੜਾ ਨਾਰਾਇਣਾ। ਐ ਜੀ ਤੂੰ ਆਪੇ ਸਭ ਕਿਛ ਜਾਣਦਾ, ਬਦਿਤ ਤ੍ਰਿਲੋਚਨ ਰਾਮਈਆ।
ਸ੍ਰੀ ਰਾਗ ਭਗਤ ਕਬੀਰ ਜੀਉ ਕਾ।
ਇਹ ਹੇਠਾਂ ਰਾਰਾ ਹੈ। ਸ੍ਰੀ ਰਾਗ ਭਗਤ ਕਬੀਰ ਜੀਉ ਕਾ, ਸ੍ਰੀ ਰਾਗ ਭਗਤ ਨਹੀਂ ਕਹਿ ਦੇਣਾ।
ਸ੍ਰੀ ਰਾਗ ਭਗਤ ਕਬੀਰ ਜੀਉ ਕਾ। ਅਚਰਜ ਏਕ ਸੁਨਹੁ ਰੇ ਪੰਡੀਆ।
ਅਚਰਜ ਏਕ ਸੁਨੋ ਰੇ ਪੰਡਿਆ।
ਅਚਰਜ ਏਕ ਸੁਨਹੁ ਰੇ ਪੰਡੀਆ, ਅਬ ਕਿਛ ਕਹਿ ਨਾ ਜਾਈ।
ਅਬ ਇੱਥੇ ਯਮਕ ਲੱਗ ਜੇਗੀ, ਕਿਛ ਕਹਿਣ ਨਾ ਜਾਈ।
ਅਬ ਕਿਛ ਕਹਿਣ ਨਾ ਜਾਈ। ਸੁਰ ਨਰ ਗਣ ਗੰਧਰਬ ਜਿਨ ਮੋਹੇ, ਤ੍ਰਿਭਵਨ ਮੇ ਖੁਲੀ ਲਾਈ। ਰਾਜਾ ਰਾਮ ਅਨਹਦ ਕਿੰਗੁਰੀ ਬਾਜੈ।
ਇਹ ਰਾਜਾ ਰਾਮ ਜਿਹੜਾ ਪਾਠ ਹੈ, ਇਹ ਸੰਬੰਧਕ ਪਾਠ ਹੈ। ਰਾਜਾ ਰਾਮ ਅਨਹਦ ਕਿੰਗੁਰੀ ਬਾਜੈ।
ਜਾ ਕੀ ਦਿਸਟ ਨਾਦ ਲਿਵ ਲਾਗੈ। ਰਹਾਉ। ਭਾਠੀ ਗਗਨ ਸਿੰਗਿਆ ਅਰ ਚੁੰਗਿਆ।
ਇਹ ਪਦ ਧਿਆਨ ਨਾਲ ਉਚਾਰਨ ਕਰਨੇ ਹਨ। ਕਈ ਸਿੰਘਿਆ ਚੁੰਘਿਆ ਹੀ ਕਹਿ ਦਿੰਦੇ ਹਨ। ਇਸ ਨੂੰ ngੰਗੇ ਨੂੰ ਪੋਲਾ ਉਚਾਰਨ ਕਰਨਾ ਹੈ। ਸੱਸੇ ਦੀ ਸਿਹਾਰੀ ਉੱਤੇ ਟਿੱਪੀ ਵੀ ਲੱਗੀ ਹੈ। ਪਾਠੀ ਗਗਨ ਸਿੰਘਿਆ ਅਰ ਚੁੰਗਿਆ, ਇਸ ਤਰ੍ਹਾਂ ਉਚਾਰਨ ਕਰਨਾ ਹੈ।
ਭਾਠੀ ਗਗਨ ਸਿੰਗਿਆ ਅਰ ਚੁੰਗਿਆ, ਕਨਕ ਕਲਸ ਇਕ ਪਾਇਆ। ਤਿਸ
ਆ ਜਿਹੜਾ ਨਾ ਪਿੱਛੇ ਇੱਥੇ ਬਿੰਦੀ ਨਹੀਂ ਲਾਉਣੀ ਲਾਉਣੀ। ਸਿੰਘਿਆ ਅਰ ਚੁੰਗਿਆ।
ਤਿਸ ਮਹਿ ਧਾਰ ਚੁਐ ਅਤ ਨਿਰਮਲ।
ਤਿਸ ਮਹਿ ਧਾਰ ਚੁਐ, ਚੂਐ ਇਹਨੂੰ ਦਲੈਂਕੜ ਨਹੀਂ ਲਾਉਣੇ। ਤਿਸ ਮਹਿ ਧਾਰ ਚੁਐ ਅਤ ਨਿਰਮਲ।
ਤਿਸ ਮਹਿ ਧਾਰ ਚੁਐ ਅਤ ਨਿਰਮਲ, ਰਸ ਮਹਿ ਰਸਨ ਚੁਆਇਆ। ਏਕ ਜੋ
ਚੁਆਇਆ ਹੂੜਾ ਨਹੀਂ ਲੱਗਣਾ ਅ, ਚਾਹੀਦਾ, ਔਂਕੜ ਚੁਆਇਆ ਛੇਤੀ ਬੋਲਿਆ ਜਾਏ।
ਤਿਸ ਮਹਿ ਧਾਰ ਚੁਐ ਅਤ ਨਿਰਮਲ, ਰਸ ਮਹਿ ਰਸਨ ਚੁਆਇਆ। ਏਕ ਜੋ ਬਾਤ ਅਨੂਪ ਬਣੀ ਹੈ।
ਇਹ ਬਣੀ ਇੱਥੇ ਪ- ਪਾਠ ਉਚਾਰਨ ਕਰਨਾ ਪੋ- ਪੋਲਾ, ਇੱਥੇ ਬੰਨੀ ਨਹੀਂ ਕਹਿਣਾ, ਜਿਵੇਂ ਆਉਂਦਾ ਨਾ ਅਹਨਸ ਬੰਨੀ ਏਕ ਲਿਵ ਲਾਗੀ। ਇੱਥੇ ਕਸ।
ਪਵਨ ਪਿਆਲਾ ਸਾਜਿਆ, ਤੀਨ ਭਵਨ ਮਹਿ ਏਕੋ ਜੋਗੀ। ਕਹੋ ਕਵਣ ਹੈ ਰਾਜਾ।
ਇਹ ਰਾਜਾ ਪੋਲਾ ਹੀ ਉਚਾਰਨ ਕਰਨਾ।
ਐਸੇ ਗਿਆਨ ਪ੍ਰਗਟਿਆ ਪੁਰਖੋਤਮ। ਕਹੋ ਕਬੀਰ ਰੰਗ ਰਾਤਾ। ਔਰ ਦੁਨੀ ਸਭ ਔਰ ਦੁਨੀ ਸਭ ਭਰਮ ਭੁਲਾਨੀ, ਮਨ RAM ਰਸਾਇਣ ਮਾਤਾ।
ਸਭ ਮਨ ਰਾਮ ਰਸਾਇਣ ਮਾਤਾ ਪਦ ਜਿਹੜਾ ਹੈ, ਕਸ ਕੇ ਉਚਾਰਨ ਕਰਨਾ।
ਸ੍ਰੀ ਰਾਗ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।